ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਪਿਓਰ ਕਾਟਨ ਦੇ ਉੱਪਰ ਟ੍ਰੈਂਡਿੰਗ ਸੂਟਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ। ਇਹ ਵਾਲੇ ਸੂਟ ਹੋਣਗੇ ਜਿਹੜੇ ਪਿਓਰ ਕਾਟਨ ਦੇ ਉੱਪਰ ਰਹਿਣ ਵਾਲੇ ਆ। ਬਾਟਮ ਵੀ ਫੁੱਲੀ ਐਮਬਰਾਇਡਰ ਹੋਏਗੀ ਔਰ ਆਲਸੋ ਜਿਹੜੀ ਸ਼ਰਟ ਹੋਏਗੀ ਉਹ ਵੀ ਫੁੱਲੀ ਐਮਬਰਾਇਡਰ ਰਹਿਣ ਵਾਲੀ ਹੈਗੀ। ਇਹ ਵਾਲੇ ਸੂਟ ਰੀਵਾ ਕਾਟਨ ਦੇ ਰਹਿਣ ਵਾਲੇ ਹੈਗੇ। ਬਾਟਮ ਦੇ ਉੱਪਰ ਵਰਕ ਹੋਏਗਾ ਔਰ ਸ਼ਰਟ ਹੋਏਗੀ ਜਿਹੜੀ ਡਿਜੀਟਲ ਪ੍ਰਿੰਟ ਦੀ ਹੋਏਗੀ ਔਰ ਨਾਲ ਮਸਲੀਨ ਦਾ ਟਾਈ ਐਂਡ ਡਾਈ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਵੀ ਹੋਣਗੇ ਜਿਹੜੇ ਰੀਵਾ ਕਾਟਨ ਦੇ ਉੱਪਰ ਰਹਿਣ ਵਾਲੇ ਹੈਗੇ ਆ ਤੇ ਨਾਲ ਜਿਹੜੀ ਬਾਟਮ ਹੈਗੀ, ਬਾਟਮ ਉੱਪਰ ਵਰਕ ਹੋਏਗਾ, ਟੈਬੀ ਦਾ ਦੁਪੱਟਾ ਹੋਏਗਾ, ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਗਿਆ, ਫੈਂਸੀ ਲੇਸ ਲਗਾ ਕੇ ਹੈਗਾ ਜਿਹੜਾ ਉਸਨੂੰ ਫਿਨਿਸ਼ਿੰਗ ਦਿੱਤੀ ਗਈ ਹੈਗੀ ਹੈ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਵੀ ਪਿਓਰ ਕਾਟਨ ਦੇ ਉੱਪਰ ਹੋਣਗੇ। ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, ਨਾਲ ਜਿਹੜੀ ਪਲੇਨ ਬਾਟਮ ਹੋਏਗੀ, ਬਾਟਮ ਸੈਲਫ ਪ੍ਰਿੰਟ ਰਹੇਗੀ, ਜਿਸ ਦੇ ਉੱਪਰ ਐਮਬਰਾਇਡਰੀ ਵੀ ਰਹਿਣ ਵਾਲੀ ਹੈਗੀ ਹੈ ਤੇ ਨਾਲ ਜਿਹੜਾ ਦੁਪੱਟਾ ਹੋਏਗਾ ਉਹ ਵੀ ਸੇਮ ਐਜ਼ ਅ ਪ੍ਰਿੰਟ ਦਾ ਰਹਿਣ ਵਾਲਾ। ਇਹਨਾਂ ਦਾ ਜਿਹੜਾ ਪ੍ਰਾਈਸ ਰਹੇਗਾ ਉਹ 1099 ਰੁਪਏ ਰਹੇਗਾ, ਸ਼ਿਪਿੰਗ ਫ੍ਰੀ ਰਹੇਗੀ ਤੇ ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈ ਮਿਲ ਜਾਏਗੀ। ਤੇ ਇਹ ਵਾਲੇ ਸੂਟ ਹੈਗੇ ਆ, ਇਹਨਾਂ ਦੀ ਸੇਲ ਹੈ ਜਿਹੜੀ ਬਹੁਤ ਹੀ ਜ਼ਿਆਦਾ ਹੋ ਰਹੀ ਹੈਗੀ ਹੈ, ਕਿਉਂਕਿ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਚੀਜ਼ ਦੇ ਪ੍ਰਾਈਸ ਦੇ ਉੱਪਰ ਬਹੁਤ ਵਧੀਆ ਜਿਹੜੀ ਚੀਜ਼ ਹੈ ਉਹ ਮਿਲ ਰਹੀ ਹੈ। ਇਹ ਵਾਲੇ ਸੂਟ ਹੋਣਗੇ ਜਿਹੜੇ ਏਕੇ ਟੈਕਸ ਦੇ ਹੋਣਗੇ, ਕਾਟਨ ਦੇ ਉੱਪਰ ਹੋਏਗਾ, ਸ਼ਰਟ ਫੁੱਲੀ ਐਮਬਰਾਇਡਰ ਰਹੇਗੀ ਤੇ ਨਾਲ ਸ਼ਿਫੋਨ ਦਾ ਦੁਪੱਟਾ ਰਹੇਗਾ। ਪ੍ਰਾਈਸ ਰਹੇਗਾ 1150 ਰੁਪਏ। ਇਹ ਵਾਲੇ ਸੂਟ ਹੋਣਗੇ ਜਿਹੜੇ ਵਿਦਆਊਟ ਦੁਪੱਟਾ ਰਹਿਣ ਵਾਲੇ ਆ, ਕਾਟਨ ਦੇ ਉੱਪਰ ਹੋਣਗੇ। 399 ਰੁਪਏ ਦਾ ਪੂਰਾ ਜਿਹੜਾ ਆਲ ਓਵਰ ਤੁਹਾਨੂੰ ਸੂਟ ਮਿਲੇਗਾ, ਵਿਦਆਊਟ ਦੁਪੱਟਾ ਰਹਿਣ ਵਾਲੇ। ਸ਼ਰਟ ਜਿਹੜੀ ਹੋਏਗੀ ਫੁੱਲੀ ਐਮਬਰਾਇਡਰ ਰਹਿਣ ਵਾਲੀ ਹੈ। ਇਹ ਮਸਲੀਨ ਕਾਟਨ ਦੇ ਉੱਪਰ ਹੋਣਗੇ, ਡਿਜੀਟਲ ਪ੍ਰਿੰਟ ਦੀ ਹੋਏਗੀ, ਪਲੱਸ ਐਮਬਰਾਇਡਰ ਸ਼ਰਟ ਹੋਏਗੀ ਔਰ ਮਸਲੀਨ ਦਾ ਹੀ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਪਿਓਰ ਕਾਟਨ ਦੇ ਉੱਪਰ ਹੋਣਗੇ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, ਪਲੇਨ ਬਾਟਮ ਹੋਏਗੀ, 2.5 ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਹੈ ਤੇ ਨਾਲ ਸਮ ਦੇ ਕੋਟਾ ਦਾ ਦੁਪੱਟਾ ਰਹਿਣ ਵਾਲਾ, ਸਮ ਦੇ ਨਾਲ ਹੋਏਗਾ ਜਿਹੜਾ ਮਸਲੀਨ ਦਾ ਦੁਪੱਟਾ ਹੋਏਗਾ। ਦੁਪੱਟਾ ਹੋਏਗਾ ਜਿਹੜਾ ਟਾਈ ਐਂਡ ਡਾਈ ਰਹਿਣ ਵਾਲਾ ਹੈਗਾ ਤੇ ਪ੍ਰਾਈਸ ਹੋਏਗਾ 749 ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈਗੀ ਆ। ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਤੁਸੀਂ ਕੋਈ ਵੀ ਸੂਟ ਇਹਨਾਂ